ਉਹ ਭਾਜੀ 32 ਇਹ ਤੁਹਾਡਾ ਆ?
ਹਾਂ, ਥੋੜਾ ਥੋੜਾ ਸਾਡਾ ਹੈ, 50-50। ਰੇਟ ਸਾਡੇ ਹਿਸਾਬ ਨਾਲ ਲੱਗੂਗਾ, ਕੁਆਲਿਟੀ ਸਾਡੇ ਹਿਸਾਬ ਨਾਲ ਫਰੈਸ਼ ਹੋਊਗੀ, ਪਰ ਉਹ ਸਾਡੇ ਭਰਾ ਕਰਨ ਪਾਠਕ ਦਾ। ਬਕਟ chiken ਦੀ ਕੁਆਂਟੀਟੀ ਵੀ ਬਹੁਤ ਹੈ। ਸੌਂਕੇ ਦੇਖ, ਸੌਂਕੇ ਦੇਖ, ਖੁਸ਼ਬੂ ਹੈ, ਹੈ ਖੁਸ਼ਬੂ। ਟੋਟਲੀ ਕਰੰਚੀ, ਜੂਸੀ ਵੀ ਬਹੁਤ ਆ, ਸੌਸ ਦੀ ਲੋੜ ਹੀ ਨਹੀਂ। ਔਰ ਖਾਸ ਗੱਲ ਇਹ ਆ, ਬਕਟ ਪੂਰੀ ਭਰੀ ਹੋਈ ਹੈ ਬਟਰ chiken. ਔਰ ਤੁਸੀਂ ਇਹਦਾ ਪੋਰਸ਼ਨ ਦੇਖੋ ਕਿੰਨਾ ਵੱਡਾ। ਵੈਸੇ ਤਾਂ ਮੇਰੇ ਨਾਲ ਇਹੋ ਜਿਹੇ ਬੰਦੇ ਜਿਹੜੇ ਇੱਕ ਪਲੇਟ ਨਾਲ ਨਹੀਂ ਰੱਜਦੇ, ਪਰ ਫਿਰ ਵੀ ਸਾਡੇ ਤਿੰਨਾਂ ਲਈ ਇਹ ਸਫੀਸ਼ੀਐਂਟ ਹੈ। ਔਰ ਨਾਲ ਤੁਸੀਂ ਦੇਖੋ ਕਿ ਬਟਰ chiken ਦੇ ਉੱਤੇ ਸੱਚੀ ਬਟਰ ਵੀ ਹੈ, ਭਰ ਭਰ ਕੇ ਬਟਰ ਹੈ। ਤੇ ਆ ਜਿਵੇਂ ਕਿਸੇ ਦੇ ਦੰਦ ਤੋਂ ਬਾਹਰ ਹੋਣ, ਉਸੇ ਤਰੀਕੇ ਦੋ ਦੋ ਲੈਗ ਪੀਸ ਦਿੱਤੇ ਹੋਏ ਆ। ਆ ਲੈ ਫੜ ਬਈ, ਇਹ ਮੇਰੇ ਕੋ ਆ ਜਾਊਗਾ। ਔਰ ਗ੍ਰੇਵੀ ਦੇਖਣ ਨੂੰ ਬਹੁਤ ਰਿਚ ਲੱਗ ਰਹੀ ਹੈ ਜੀ। ਆਸ਼ੂ ਭਾਜੀ, ਫੂਡ ਕਿਹੋ ਜਿਹਾ ਲੱਗਿਆ?
ਫੂਡ ਬਹੁਤ ਵਧੀਆ ਸੀ ਭਾਜੀ, ਬਿਲਕੁਲ ਜਿੱਦਾਂ 5 ਸਟਾਰ ਹੋਟਲ ਦਾ ਹੁੰਦਾ ਨਾ, ਸੇਮ ਰੈਸਟੋਰੈਂਟ ਉਹੀ ਫੀਲਿੰਗ ਆ ਰਹੀ ਹੈ।
ਕੁਆਲਿਟੀ ਕਿਹੋ ਜਿਹੀ ਹੈ?
ਕੁਆਲਿਟੀ ਬਹੁਤ ਵਧੀਆ ਭਾਜੀ, ਕੁਆਲਿਟੀ ਨਾਲੋਂ ਵੱਧ ਕੁਆਂਟੀਟੀ ਬਹੁਤ ਆ, ਬਹੁਤ ਵਧੀਆ।
ਪੋਸਚਰ ਬਹੁਤ ਅੱਛਾ ਦਿੰਦੇ ਆ। ਅੱਛਾ ਮੈਡਮ, ਕੀ ਆਰਡਰ ਕੀਤਾ ਤੁਸੀਂ?
ਸਰ, ਸਪਰਿੰਗ ਰੋਲ ਔਰ chiken ਆਰਡਰ ਕੀਤਾ ਮੈਂ ਔਰ ਟੇਸਟ ਮੈਂ ਚੈੱਕ ਕਰਕੇ ਦੱਸ ਸਕਦੀ ਹਾਂ।
ਕਿਹੋ ਤੁਸੀਂ ਚੈੱਕ ਕਰੋ ਔਰ ਦੱਸੋ ਸਾਨੂੰ ਟੇਸਟ ਕਿਹੋ ਜਿਹਾ ਇਹਨਾਂ ਦਾ। ਕ੍ਰਿਸਪੀ ਨਜ਼ਰ ਆ ਰਿਹਾ।
ਟੇਸਟੀ ਆ।
ਅੱਛਾ ਹੈ, ਬਾਕੀ ਨਾਲੋਂ ਬਿਹਤਰ ਹੈ।
ਹਾਂਜੀ ਜੀ।
ਅੱਛਾ, ਕੁਆਲਿਟੀ ਦੀ ਗੱਲ ਕਰੀਏ, ਫਰੈਸ਼ਨੈਸ ਦੀ ਗੱਲ ਕਰੀਏ, ਠੀਕ ਹੈ, ਬਾਕੀ ਨਾਲੋਂ ਵੱਖਰਾ ਕੀ ਹੈ?
ਹਾਂਜੀ ਸਰ। ਜੀ।
ਬਣਾਉਂਦੇ ਤਾਂ ਸਾਰੇ ਤਿਆਰ ਕਰਦੇ ਆ ਸ਼ਹਿਰ 'ਚ, ਪਰ ਇੱਥੇ ਵੱਖਰਾ ਕੀ ਹੈ?
ਬਹੁਤ ਜ਼ਿਆਦਾ ਉਹ ਕਈ ਵਾਰੀ ਨਾ ਓਇਲੀ ਕਰ ਦਿੰਦੇ ਆ ਜਾਂ ਫਿਰ ਉਹਦਾ ਕੋਈ ਟੇਸਟ ਨਹੀਂ ਆ ਰਿਹਾ ਹੋਵੇਗਾ, ਪਰ ਇਹਦਾ ਬਹੁਤ ਵਧੀਆ ਟੇਸਟ ਹੈ ਇਸ ਟਾਈਮ ਦਾ, Totally flavour.
ਆਇਲੀ ਹੋ ਜਾਂਦਾ। ਟੋਟਲੀ ਫਲੇਵਰਫੁਲ। ਅੱਛਾ, ਇੱਕ ਗੱਲ ਨਾ ਮੇਰੀ ਕਰਨ ਨਾਲ ਗੱਲ ਹੋਈ ਸੀਗੀ, ਕਰਨ ਪਾਠਕ ਸਾਹਿਬ ਨਾਲ।
ਹਾਂਜੀ ਹਾਂਜੀ।
ਉਹ ਕਹਿੰਦੇ ਪਰਮਾਰ ਜੀ ਨੂੰ ਇੱਕ ਗੱਲ ਕਹਿ ਦੋ, ਜਿਹੜੇ ਵੀ ਸਾਡੇ ਭੈਣ ਭਰਾ ਇੱਥੇ ਫੂਡ ਲਈ ਆਉਣਗੇ, ਫੂਡ ਖਾਣ ਆਉਣਗੇ 32 ਚ, 32 ਬਾਈਟਸ, 32 ਬਾਈਟਸ ਤੇ ਉਹਨਾਂ ਨੂੰ ਕਹਿੰਦੇ ਪਾਰਕਿੰਗ ਫ੍ਰੀ ਕਰ ਦੇਣੀ ਹੈ।
ਹੂੰ। ਹਾਂਜੀ, ਫ੍ਰੀ ਕਰ ਦਾਂਗੇ ਜੀ, ਪਰਚੀ ਅਸੀਂ ਦੇ।
ਪਰਚੀ ਤੁਸੀਂ ਦੇ ਦੇਣੀ ਆ, ਲੇਕਿਨ ਪੈਸੇ ਜਿਹੜੇ ਆ ਕਰਨ ਹੋਣਾ ਨਹੀਂ ਦੇਣੇ।
ਹਾਂਜੀ।
ਸਰਵਿਸ ਕਿਹੋ ਜਿਹੀ ਇਹਨਾਂ ਦੀ?
ਬਹੁਤ ਵਧੀਆ ਸਰਵਿਸ ਆ।
ਟਾਈਮ ਤੇ ਆ ਗਿਆ ਸੀ ਫੂਡ?
ਹਾਂ ਬਿਲਕੁਲ, ਬਸ 5 ਜਾਂ 7 ਮਿੰਟ ਦੇ ਵਿੱਚ ਵਿੱਚ ਆ ਗਿਆ।
ਠੀਕ ਹੈ ਜੀ। ਔਰ ਤੁਹਾਨੂੰ ਫੂਡ ਕਿਹੋ ਜਿਹਾ ਲੱਗਿਆ ਜੀ?
ਮੈਨੂੰ ਬਹੁਤ ਵਧੀਆ ਲੱਗਾ।
ਬਾਕੀ ਭਰਾਵਾਂ ਨੂੰ ਰეკਮੈਂਡ ਕਰੋਗੇ?
ਹਾਂ ਜ਼ਰੂਰ, ਸਾਰਿਆਂ ਨੂੰ ਕਹੂੰਗਾ ਵੀ ਆ ਕੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਨ।
ਇਹ ਬਹੁਤ ਸਾਰੀ ਇੱਥੇ ਵੈਰਾਈਟੀ ਸਰਵ ਕਰਦੇ ਆ। ਤੁਸੀਂ ਦੇਖ ਸਕਦੇ ਹੋ ਬਰਗਰਸ ਦੀ ਚਾਹੇ ਗੱਲ ਹੋਵੇ, ਚਾਹੇ ਫਰੈਂਚ ਫਰਾਈਜ਼, ਰੋਲਸ ਦੀ, ਮੋਮੋਸ, ਵੈਜ ਨਾਨ ਵੈਜ ਦੋਨੇ, pasta, noodles non veg, noodles veg, Chinese gravy, main course ਦੀ ਗੱਲ ਕਰ ਲਈਏ ਵੈਜ ਵੀ, ਤੇ ਨਾਲ ਦੀ ਨਾਲ main course non veg, chapati, raita, salad, pizza, non veg pizza, ਹਰ ਤਰ੍ਹਾਂ ਦੀ ਵੈਰਾਈਟੀ ਇਹ ਸਰਵ ਕਰਦੇ ਆ।
ਜਿਹੜਾ ਸਰ ਤੁਹਾਡੀ ਵੀਡੀਓ ਦੇਖ ਕੇ ਆਊਗਾ PB32 ਦੀ, ਲਾਈਕ ਕਰੂਗਾ, ਕਮੈਂਟ ਕਰੂਗਾ,
ਸ਼ੇਅਰ ਕਰੂਗਾ, ਸ਼ੇਅਰ।
ਸ਼ੇਅਰ ਵੀ ਕਰੂਗਾ, ਠੀਕ ਹੈ, ਉਹਨੂੰ 20% ਆਫ ਮਿਲੂਗੀ।
ਹਾਂ, ਲੈ ਵੀ ਆਪਾਂ ਫੋਟੋ ਖਿੱਚਦੇ ਆ। ਉਹ ਕੀ ਹੋ ਗਿਆ, ਤੂੰ ਕੱਲੇ ਮੂੰਹ ਬਣਾਇਆ ਆ?
ਕੀ ਯਾਰ ਭਾਜੀ, ਤੁਹਾਨੂੰ ਕਿਹਾ ਸੀ KFC Balachaur ਲੈ ਜਾਓ, ਤੁਸੀਂ ਨਗਰ ਕੌਂਸਲ ਦੇ ਮੂਹਰੇ ਗੱਡੀ ਲਾਤੀ ਆ।
ਹਾਂ ਹਾਂ, ਬਲਾਚੌਰ ਲੈ ਜਾ, ਬਲਾਚੌਰ ਲੈ ਜਾ, ਕੀ ਰੌਲਾ ਪਾਇਆ? ਜੇ ਤੈਨੂੰ KFC ਵਾਲੇ ਮਜ਼ੇ ਇੱਥੇ ਲੈ ਦਵਾਂ ਫੇਰ?
ਉਹ ਮਜ਼ਾ ਨਹੀਂ ਲੱਗਣਾ ਭਾਜੀ ਇੱਥੇ।
ਓਏ ਕਿਉਂ ਗੁੱਸੇ ਹੁੰਨਾ, ਕਿਉਂ ਨਾਰਾਜ਼ ਹੁੰਨਾ? ਜੇ ਮੈਂ ਤੈਨੂੰ ਬਕਟ ਸਟਾਈਲ ਬਿਨਾਂ ਜ਼ਿਆਦਾ ਆਇਲੀ ਤੈਨੂੰ ਇੱਥੋਂ ਹੀ 32 ਬਾਈਟਸ ਤੋਂ ਖਿਲਾਵਾਂ, ਜਿੱਥੇ ਹਰ ਬਾਈਟ 'ਚ ਬਹੁਤ ਸਵਾਦ ਹੈ, ਫਿਰ ਮੰਨੇਗਾ ਮਿੱਤਰਾਂ ਨੂੰ?
ਉਹ ਟੇਸਟ ਨਹੀਂ ਮਿਲਣਾ ਭਾਜੀ।
ਓਏ ਜੇ ਤੂੰ ਲੋਕਲ ਖਾ ਖਾ ਕੇ ਅੱਕ ਗਿਆ, ਆ ਤੈਨੂੰ ਬ੍ਰਾਂਡਡ ਮਾਲ ਖਿਲਾਣਾ। ਚੱਲ ਓਏ ਆ ਜਾ। ਆ ਬੈਕ ਸਟਰੀਟ ਬॉयਜ਼ ਵਰਗੇ ਬਾਲ ਬਹੁਤ ਸੋਹਣੇ ਕੀਤੇ ਆ, ਗੋਲਡਨ ਗੋਲਡਨ।
ਉਹ ਭਾਜੀ 32 ਇਹ ਤੁਹਾਡਾ ਆ?
ਹਾਂ, ਥੋੜਾ ਥੋੜਾ ਸਾਡਾ ਹੈ 50-50। ਰੇਟ ਸਾਡੇ ਹਿਸਾਬ ਨਾਲ ਲੱਗੂਗਾ, ਕੁਆਲਿਟੀ ਸਾਡੇ ਹਿਸਾਬ ਨਾਲ ਫਰੈਸ਼ ਹੋਊਗੀ, ਪਰ ਉਹ ਸਾਡੇ ਭਰਾ ਕਰਨ ਪਾਠਕ ਦਾ।
ਹਾਂਜੀ,
ਆ ਤੇਰੇ ਬਾਲ ਬਹੁਤ ਸੋਹਣੇ ਆ, ਅੰਦਰ ਚੱਲ ਕੇ ਤੈਨੂੰ ਦਿਖਾਣਾ।
ਠੀਕ ਹੈ ਭਾਜੀ, ਓਕੇ।
ਮਜ਼ੇ ਮਜ਼ੇ ਆ, ਮਜ਼ੇ ਮਜ਼ੇ। ਆ ਜਾ, ਰਸ਼ ਰਹਿੰਦਾ ਹਮੇਸ਼ਾ ਇੱਥੇ। ਛੋਟੂ ਅੱਜ ਨਾ ਤੇਰੀ ਆ ਢਿੱਡੀ ਆ, ਇਹਨੂੰ chiken ਵੀ ਮਿਲੂਗਾ, ਇਹਨੂੰ ਮਟਨ ਵੀ ਮਿਲੂਗਾ, ਇਹਨੂੰ ਵੈਜ ਸਨੈਕਸ ਵੀ ਮਿਲਣਗੇ। ਓ ਸ਼ਿਟ,
ਉਹ ਭਾਜੀ ਤੁਸੀਂ ਪੈਸੇ ਤਾਂ ਨਹੀਂ ਭੁੱਲ ਗਏ?
ਪੈਸੇ ਨਹੀਂ ਭੁੱਲੇ, ਇਹਨਾਂ ਦੀ ਤਾਰੀਫ ਕਰਨੀ ਭੁੱਲ ਗਿਆ। ਪਹਿਲਾਂ ਬਾਹਰ ਜਾ ਕੇ ਸ਼ੇਅਰ ਬੋਲੂੰਗਾ, ਤਾਰੀਫਾਂ ਕਰਾਂਗੇ, ਫਿਰ ਸਾਨੂੰ ਕੀ ਮਿਲੂਗਾ? ਡਿਸਕਾਊਂਟ। ਇੱਥੇ ਬੈਠੋ, ਹੱਥ ਧੋਵੋ, ਮੈਂ ਹੁਣੀ ਤਾਰੀਫ ਕਰਕੇ ਆਇਆ। ਵੇਟ। ਕਿ ਬਟਰ chiken, ਤੰਦੂਰੀ ਚਾਹੇ ਗ੍ਰਿਲ ਦੋਸਤੋ, ਸਭ ਕੁਝ ਫਲੇਵਰਫੁਲ 32 ਬਾਈਟਸ ਦੇ ਜਾਏਗਾ ਮਿਲ ਦੋਸਤੋ। ਫਿਕਰ ਨਹੀਂ ਕਰਨਾ, ਪਾਕਟ ਫ੍ਰੈਂਡਲੀ ਆਏਗਾ ਤੁਹਾਡਾ ਬਿੱਲ ਦੋਸਤੋ। ਟੇਸਟ ਅਜਿਹਾ ਕਿ ਬਾਰ-ਬਾਰ ਇੱਥੇ ਆਉਣ ਨੂੰ, ਖਾਣਾ ਖਾਣ ਨੂੰ ਕਰੇਗਾ ਤੁਹਾਡਾ ਦਿਲ ਦੋਸਤੋ, ਕਰੇਗਾ ਤੁਹਾਡਾ ਦਿਲ ਦੋਸਤੋ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਹੋ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਸ਼ੇਅਰ ਤੁਸੀਂ ਸੁਣ ਲਿਆ ਕਿ ਅਜਿਹਾ ਟੇਸਟ ਕਿ ਮੁੜ ਮੁੜ ਇੱਥੇ ਆਉਣ ਨੂੰ ਦਿਲ ਕਰੇਗਾ। ਪਾਕਟ ਫ੍ਰੈਂਡਲੀ ਇਹਨਾਂ ਦੇ ਜਿਹੜੇ ਮੈਨੂ ਦੇ ਉੱਤੇ ਰੇਟਸ ਲਿਖੇ ਹੋਏ ਆ ਔਰ ਟੇਸਟ ਬਹੁਤ ਕਮਾਲ ਹੈ। ਹੁਣ ਮੈਂ ਅੰਦਰ ਚੱਲਾਂ ਕਿਉਂਕਿ ਭੁੱਖ ਬਹੁਤ ਲੱਗੀ ਹੋਈ ਹੈ ਤੇ ਮੇਰੇ ਨੰਨੇ ਮੁੰਨੇ ਛੋਟੇ ਜਿਹੇ ਬੱਚੇ ਉਹ ਅੰਦਰ ਵੇਟ ਕਰ ਰਹੇ ਆ। ਆਓ ਅੰਦਰ ਚਲੀਏ। ਅੱਛਾ ਹਰਸ਼, ਅੰਸ਼, ਰੈਸਟੋਰੈਂਟ ਅੰਦਰੋਂ ਚਮਕਦਾ ਪਿਆ, ਬਹੁਤ ਵਧੀਆ ਹੈ ਨਾ?
ਬਹੁਤ ਖੂਬਸੂਰਤ ਆ, ਮੇਰਾ ਦਿਲ ਲੱਗ ਗਿਆ।
ਤੂੰ ਇੱਥੇ ਰਾਤ ਰਹਿਣੀ ਹੈ, ਆਪਾਂ ਆਰਡਰ ਕਰ ਦਈਏ।
ਹਾਂਜੀ।
ਹਾਂਜੀ ਭਾਜੀ, ਕਿਆ ਆਰਡਰ ਕਰ ਦਈਏ ਜੀ?
ਅੱਛਾ ਮੈਨੂ ਆ ਤੁਹਾਡਾ, ਇਹਦੇ ਵਿੱਚ ਜਿੰਨੀਆਂ ਆਈਟਮਸ ਨੇ ਨਾ ਸਾਰੀਆਂ ਦੋ ਦੋ ਲਿਆਓ। ਪਤਾ ਮੇਰੇ ਨਾਲ ਦੋ ਭੁੱਖੇ ਸ਼ੇਰ ਆਏ ਆ, ਚੱਲ ਸ਼ੁਗਲ ਤਾਂ ਹੋ ਗਿਆ। ਆਰਡਰ ਕੀ ਕਰੀਏ?
Bucket.
Bucket butter chicken.
ਹਾਂਜੀ।
ਅੱਛਾ ਇੱਕ ਬਕਟ, ਇੱਕ ਬਟਰ chiken ਤੇ ਹੋਰ ਜੋ ਤੁਹਾਡੇ ਕੋਲ ਖਾਸ ਹੈ ਲਿਆਓ, ਟੇਸਟ ਕਰਾਂਗੇ। ਉਮੇ ਆ ਜਾ ਤੋਤਲੇ।
Chiken ਆ ਲੈਂਦੇ, ਖਾਣ ਤੋਂ ਬਾਅਦ ਦੁਆਵਾਂ ਦੇਣੀਆਂ ਤੂੰ ਮੈਨੂੰ।
ਗੱਲਾਂ ਬਾਅਦ ਚ ਕਰਿਓ, ਮੇਰਾ ਬਕਟ chiken ਆ ਗਿਆ।
ਓ ਵੈਰੀ ਇੰਟੈਲੀਜੈਂਟ, thank you ਭਾਜੀ। ਉਹ ਬਕਟ chiken ਦੀ ਕੁਆਂਟੀਟੀ ਵੀ ਬਹੁਤ ਹੈ। ਸੁੰਘ ਕੇ ਦੇਖ, ਸੁੰਘ ਕੇ ਦੇਖ, ਖੁਸ਼ਬੂ ਹੈ, ਹੈ ਖੁਸ਼ਬੂ। ਲੈ ਵੀ ਆਪਾਂ ਹੁਣ ਖਾਈਏ, ਖਾਣ ਨਾਲ ਦਈਏ ਜ਼ੋਰ। ਆ ਲੈ ਚੱਕ, ਆ ਲੈ ਛੋਟੇ ਵੀਰ, ਇਹ ਆ ਲੈ, ਹੁਣ ਖਾ ਕੇ ਦੱਸ ਦੇ ਕਿਹੋ ਜਿਹਾ ਆ। ਚੱਕੋ ਜੀ। ਟੋਟਲੀ ਕਰੰਚੀ, ਜੂਸੀ ਵੀ ਬਹੁਤ ਆ, ਸੌਸ ਦੀ ਲੋੜ ਹੀ ਨਹੀਂ। ਔਰ ਖਾਸ ਗੱਲ ਇਹ ਆ, ਬਕਟ ਪੂਰੀ ਭਰੀ ਹੋਈ ਆ, ਜਿਵੇਂ ਗਰਮੀਆਂ ਵਿੱਚ ਨਹਾਉਣ ਵੇਲੇ ਬਾਲਟੀ ਭਰੀ ਹੁੰਦੀ ਨਾ ਪਾਣੀ ਨਾਲ, ਬਕਟ ਪੂਰੀ ਭਰੀ ਹੋਈ ਆ। ਤੇ ਪੀਸਸ ਵੀ ਇੱਕੋ ਜਿਹੇ ਸਿਮਿਲਰ ਆ, ਮੇਰੇ ਇਹਨਾਂ ਵਾਂਗੂ ਵੱਡੇ ਛੋਟੇ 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 ਨਹੀਂ ਆ, ਇੱਕੋ ਜਿਹੇ ਪੀਸ ਆ। ਬਹੁਤ ਜੂਸੀ ਆ, ਬਹੁਤ ਅੱਛਾ, ਕਰੰਚੀ, ਕ੍ਰਿਸਪੀ, ਜੂਸੀ, ਸੌਸ ਦੀ ਬਿਲਕੁਲ ਲੋੜ ਨਹੀਂ।
ਹਾਂ, ਟੇਸਟੀ ਬਹੁਤ ਹੈ ਭਾਜੀ।
ਹੁਣ ਬਲਾਚੌਰ ਲੈ ਕੇ ਜਾਵਾਂ ਤੈਨੂੰ?
ਨਹੀਂ ਭਾਜੀ, ਇੱਥੇ ਹੀ ਬਲਾਚੌਰ ਆ ਭਾਜੀ।
ਹਾਂ, ਇੱਥੇ KFC ਆ। ਹੁਣ ਗੱਡੀ ਦੀ ਲੋੜ ਨਹੀਂ ਪੈਣੀ, ਸਾਈਕਲ ਤੇ ਆਪ ਹੀ ਆ ਜਾਇਆ ਕਰ।
ਹੁਣ ਮੈਂ ਸਾਈਕਲ ਤੋਂ ਆ ਜਾਇਆ ਕਰਨਾ।
Very nice. ਲੈ ਲੈ ਸਾਰੇ ਤੂੰ ਹੀ ਲੈ ਲੈ, ਚੱਕੀ ਜਨ ਪਹਿਲਾਂ ਤਾਂ ਨਿਬੇੜ ਲੈ।
ਟੇਸਟ ਬਹੁਤ ਆ।
ਇੱਕ ਤੇਲ ਦਾ ਖਰਚਾ ਬਚ ਗਿਆ, ਦੂਜਾ ਚ ਤੇਲ ਹੈ ਨਹੀਂਗਾ। ਕਿੱਦਾਂ ਭਰ ਗਿਆ ਢਿੱਡ, ਹੋ ਗਈ ਬਕਟ ਖਾਲੀ?
ਨਹੀਂ ਭਾਜੀ, ਇਹਨੇ ਤਾਂ ਸੂਪ ਦਾ ਕੰਮ ਕੀਤਾ।
ਆ ਬਾਲਟੀ ਨਾਲੇ ਸੂਪ ਦਾ ਕੰਮ ਕੀਤਾ।
ਹਾਂਜੀ।
ਢਿੱਡ ਭਰ ਗਿਆ ਲੇਕਿਨ ਮਨ ਨਹੀਂ ਭਰਿਆ। ਹੋਰ ਲਿਓ, ਹੋਰ ਆਰਡਰ ਲਿਓ। ਲਓ ਜੀ, ਹੁਣ ਸਾਡੇ ਲਈ ਪੇਸ਼ ਕੀਤਾ ਗਿਆ ਹੈ ਬਟਰ chiken. ਔਰ ਤੁਸੀਂ ਇਹਦਾ ਪੋਰਸ਼ਨ ਦੇਖੋ ਕਿੰਨਾ ਵੱਡਾ। ਵੈਸੇ ਤਾਂ ਮੇਰੇ ਨਾਲ ਇਹੋ ਜਿਹੇ ਬੰਦੇ ਜਿਹੜੇ ਇੱਕ ਪਲੇਟ ਨਾਲ ਨਹੀਂ ਰੱਜਦੇ, ਪਰ ਫਿਰ ਵੀ ਸਾਡੇ ਤਿੰਨਾਂ ਲਈ ਇਹ ਸਫੀਸ਼ੀਐਂਟ ਹੈ। ਔਰ ਨਾਲ ਤੁਸੀਂ ਦੇਖੋ ਕਿ ਬਟਰ chiken ਦੇ ਉੱਤੇ ਸੱਚੀ ਬਟਰ ਵੀ ਹੈ, ਭਰ ਭਰ ਕੇ ਬਟਰ ਹੈ। ਤੇ ਆ ਜਿਵੇਂ ਕਿਸੇ ਦੇ ਦੰਦ ਤੋਂ ਬਾਹਰ ਹੋਣ, ਉਸੇ ਤਰੀਕੇ ਦੋ ਦੋ ਲੈਗ ਪੀਸ ਦਿੱਤੇ ਹੋਏ ਆ। ਆ ਲੈ ਫੜ ਬਈ, ਇਹ ਮੇਰੇ ਕੋ ਆ ਜਾਊਗਾ। ਔਰ ਗ੍ਰੇਵੀ ਦੇਖਣ ਨੂੰ ਬਹੁਤ ਰਿਚ ਲੱਗ ਰਹੀ ਹੈ। ਬਾਕੀ ਆਪਾਂ ਖਾ ਕੇ ਤੁਹਾਨੂੰ ਜਿਹੜਾ ਰਿਵਿਊ ਦੇ ਸਕਾਂਗੇ। ਹਾਲੇ ਤਾਂ ਬਟਰ chiken ਐਨ ਗੋਲਡਨ ਲੱਗ ਰਿਹਾ, ਜਿਵੇਂ 24 ਕੈਰਟ ਸੋਨਾ ਹੋਵੇ ਨਾ, ਦੇਖਣ ਨੂੰ ਤਾਂ ਇਉਂ ਮਹਿਸੂਸ ਹੋ ਰਿਹਾ, ਪਰ ਖਾ ਕੇ ਰਿਵਿਊ ਕਰਾਂਗੇ ਕਿੰਨਾ ਕੁ ਟੇਸਟੀ ਆ, ਕਿੰਨਾ ਕੁ ਜ਼ੁਬਾਨ ਤੇ ਮੈਲਟ ਹੁੰਦਾ।
ਚਲੋ ਜੀ। ਕ੍ਰਿਸਪੀ ਆ।
ਜਿਹੜਾ ਟੇਸਟ ਹੈ ਬਹੁਤ ਲਜ਼ੀਜ਼ ਹੈ।
ਔਰ ਆਪਣੇ ਆਪ ਜਿਹੜਾ ਜ਼ੁਬਾਨ ਤੇ chiken ਹੈ ਉਹ ਮੈਲਟ ਹੋ ਰਿਹਾ, ਬਹੁਤ ਅੱਛੇ ਤਰੀਕੇ ਕੁੱਕ ਕੀਤਾ ਗਿਆ ਔਰ ਸੌਫਟ ਵੀ ਬਹੁਤ ਹੈ। ਮਤਲਬ ਤੁਸੀਂ ਆਉਂਗੇ, ਤੁਸੀਂ ਕਹੋਗੇ ਕਿ ਹਾਂ ਯਾਰ, ਇਹ ਅਸਲੀ ਜਿਹੜਾ ਬਟਰ chiken ਹੈ। ਬਟਰ ਨਾਨ ਵੀ ਆ ਗਿਆ, ਇਹ ਵੀ ਗੋਲਡਨ ਰੰਗ ਦਾ, ਦੇਖਣ ਨੂੰ ਬਹੁਤ ਸੌਫਟ ਲੱਗ ਰਿਹਾ। ਆ ਲਓ ਜੀ, ਇੱਕ ਮੈਂ ਲੈਣਾ ਔਰ ਨਾਲ ਦੀ ਹੁਣ ਗ੍ਰੇਵੀ ਦਾ ਵੀ ਟੇਸਟ ਕਰਦੇ ਹਾਂ। ਤਾਂ ਬਹੁਤ ਅੱਛਾ ਪੋਰਸ਼ਨ ਦਿੱਤਾ ਇਹਨਾਂ ਨੇ, ਇੱਕ ਪਲੇਟ ਹੈ ਔਰ ਇੱਕ ਪਲੇਟ ਤਕਰੀਬਨ 3 ਤੋਂ 4 ਜਣਿਆਂ ਲਈ ਸਫੀਸ਼ੀਐਂਟ ਹੈ।
ਹੂੰ।
ਔਰ ਪੀਸਸ ਵੀ ਇਹਨਾਂ ਨੇ ਕਾਫੀ ਦਿੱਤੇ ਹੋਏ, ਇਹ ਨਹੀਂ ਕਿ ਜ਼ਿਆਦਾ ਇਹਨਾਂ ਨੇ ਸਿਰਫ ਗ੍ਰੇਵੀ ਦੇ ਦਿੱਤੀ ਹੈ, ਪੀਸਸ ਅੰਦਰ ਹੈ ਹੀ ਨਹੀਂ। ਤਾਂ ਪੋਰਸ਼ਨ ਬਹੁਤ ਅੱਛਾ ਹੈ, 4 ਜਣੇ ਜਿਹੜੇ ਆ ਉਹ ਰੱਜ ਕੇ ਇੱਕ ਪੋਰਸ਼ਨ ਨਾਲ, ਇੱਕ ਪਲੇਟ ਨਾਲ ਹੀ ਰੱਜ ਜਾਣਗੇ। ਬਾਕੀ ਆਪਾਂ ਗ੍ਰੇਵੀ ਐਂਡ ਬਟਰ ਨਾਨ the taste ਕਰਕੇ ਦੱਸਦੇ ਹਾਂ। ਬਟਰ ਨਾਨ ਕਾਫੀ ਸੌਫਟ ਹੈ ਔਰ ਮੈਂ ਗ੍ਰੇਵੀ ਬਾਰੇ ਦੱਸਦਾ। ਬਹੁਤ ਸਾਰੇ ਫਲੇਵਰਸ ਜਿਹੜੇ ਆ ਉਹ ਇਸ ਗ੍ਰੇਵੀ 'ਚ ਜਿਹੜੇ ਜ਼ੁਬਾਨ ਤੇ ਆ ਕੇ ਮਹਿਸੂਸ ਹੁੰਦੇ ਆ, ਜਿਹੜਾ ਜ਼ਾਇਕਾ ਹੁੰਦਾ ਉਹਨਾਂ ਦਾ। ਔਰ ਯਕੀਨ ਮੰਨਿਓ, ਕੈਮਰਾ ਚੱਲ ਰਿਹਾ ਇਸ ਕਰਕੇ ਮੇਰੇ ਹੱਥ ਰੁਕ ਰਹੇ ਆ, ਜੇ ਕਿਤੇ ਬਿਨਾਂ ਕੈਮਰੇ ਤੋਂ ਅਸੀਂ ਇਹ ਖਾ ਰਹੇ ਹੁੰਦੇ ਤਾਂ ਹੱਥ ਨਹੀਂ ਸੀ ਰੁਕਣੇ, ਬਾਹਰ-ਬਾਹਰ ਜਿਹੜਾ ਚਮਚਾ ਆ ਉਹ ਜ਼ੁਬਾਨ ਨਾਲ ਟੱਚ ਕਰਨਾ ਸੀ। ਬਹੁਤ ਲਜ਼ੀਜ਼, ਬਹੁਤ ਅੱਛਾ। ਕਿਵੇਂ ਲੱਗਿਆ?
ਟੇਸਟ।
ਟੇਸਟੀ ਹੈ। ਮੰਮੀ ਡੈਡੀ ਨੂੰ ਕਹੂੰਗਾ ਹੁਣ ਕਿ ਇੱਥੇ ਲੈ ਕੇ ਜਾਓ ਦੁਬਾਰਾ ਤੋਂ।
ਹਾਂਜੀ।
ਬਟਰ ਨਾਨ ਕਿਹੋ ਜਿਹਾ?
ਵਧੀਆ, ਸੌਫਟ ਆ।
ਸੌਫਟ ਹੈ। ਔਰ chiken ਦੀ ਗੱਲ ਕਰੀਏ, ਗ੍ਰੇਵੀ ਦੀ ਗੱਲ ਕਰੀਏ, ਮਾੜਾ ਗ੍ਰੇਵੀ ਖਾ ਕੇ ਦੱਸ।
ਖਾਧੀ ਮੈਂ, ਵਧੀਆ ਆ। ਬਾਕੀ ਅਵਨ ਪਾਣੀ ਨਹੀਂ ਹੈਗਾ।
ਮੈਂ ਸਾਰੀ ਪਲੇਟ ਖਾ ਜਾਊਂਗਾ
ਸਾਰੀ ਪਲੇਟ।
ਟੇਸਟੀ ਕਰਕੇ, ਸਾਰੀ ਖਾ ਜਾਊਂਗਾ।
ਹਾਂਜੀ, ਟੇਸਟੀ ਹੈ ਤਾਂ ਖਾ ਦੂੰਗਾ, ਨਹੀਂ ਤਾਂ ਜੇ ਵਧੀਆ ਨਾ ਹੁੰਦੀ ਫੇਰ ਨਾ ਖਾਂਦੇ।
ਅੱਛਾ, ਜੇ ਸਵਾਦ ਨਾ ਹੁੰਦਾ ਫੇਰ ਨਹੀਂ ਸੀ ਖਾਣਾ।
ਫੇਰ ਨਹੀਂ ਖਾਣਾ ਸੀ।
ਹੁਣ ਇਹ ਪੂਰੀ ਟੇਸਟੀ ਹੈ ਤਾਂ ਦਿਲ ਕਰਦਾ ਸਾਰੀ ਪਲੇਟ ਖਾ ਜਾਵਾਂ।
ਇਹ ਟੇਸਟੀ ਹੈ।
ਮੈਂ ਦੱਸਿਆ ਵੈਸੇ 4 ਜਾਣੇ ਲਈ ਸਫੀਸ਼ੀਐਂਟ ਇੱਕ ਪਲੇਟ, ਪਰ ਜੇ ਬੰਦੇ ਐਦਾਂ ਹੋਣ ਜਿਹਨਾਂ ਨੂੰ ਖਾਣਾ ਚੰਗਾ ਲੱਗਦਾ ਫਿਰ ਉਹ ਸਾਰੀ ਖਾ ਜਾਣਗੇ। ਮਜ਼ਾ ਆਊਗਾ, ਪੈਸੇ ਖਰਚ ਕੇ ਤੁਸੀਂ ਕਹੋਗੇ ਹਾਂ ਯਾਰ ਵਰਥ it ਹੈ।
ਹਾਂਜੀ।
ਟੇਸਟ ਆਉਂਦਾ ਉਂਗਲੀਆਂ ਤੇ ਵੀ। ਸਾਥੀਓ, ਮੈਂ ਫਿਰ ਤੋਂ ਦੱਸਣਾ ਚਾਹੁੰਦਾ, ਗ੍ਰੇਵੀ ਬਹੁਤ ਹੀ ਇਹਦਾ ਜਲਵਾ ਵੱਖਰਾ ਹੈ, ਜ਼ੁਬਾਨ ਤੇ ਆ ਕੇ ਮੈਲਟ ਹੁੰਦੀ ਹੈ ਔਰ ਨਾਲ ਦੀ ਨਾਲ ਬਹੁਤ ਸਾਰੇ ਇਹਨਾਂ ਦੇ ਵੱਖੋ ਵੱਖ ਜਿਹੜੇ ਫਲੇਵਰਸ ਹੈ ਉਹਦਾ ਟੇਸਟ ਆਉਂਦਾ। ਡੈਫੀਨੇਟਲੀ ਤੁਸੀਂ ਇੱਥੇ ਆਉਂਗੇ, ਇਹਨੂੰ ਬਹੁਤ ਪਸੰਦ ਕਰੋਗੇ ਔਰ ਤੁਹਾਡੇ ਰੈਗੂਲਰ ਖਾਣੇ ਵਿੱਚ, ਆਈ ਮੀਨ ਟੂ ਸੇ ਹਫ਼ਤੇ 'ਚ ਇੱਕ ਦੋ ਵਾਰ ਜੇ ਤੁਸੀਂ ਬਾਹਰ ਕਿਤੇ ਖਾਣਾ ਖਾਓਗੇ, ਡੈਫੀਨੇਟਲੀ ਤੁਸੀਂ ਇੱਥੇ ਆਉਂਗੇ, ਇਹ ਜਗ੍ਹਾ ਤੁਹਾਡੀ ਪੱਕੀ ਹੋ ਜਾਣੀ।
ਮੇਰੇ ਹਿਸਾਬ ਨਾਲ KFC ਭੁੱਲ ਜੂਗੇ।
ਉਹ ਤਾਂ ਭੁੱਲ ਹੀ ਜਾਣਾ ਜਿਹੜਾ ਆਪਾਂ ਬਕਟ ਖਾਧਾ। ਔਰ ਵੈਸੇ ਵੀ ਜਿਹੜੇ ਭਰਾ ਸਾਡੇ ਬਟਰ chiken ਖਾਣ ਦੇ ਸ਼ੌਕੀਨ ਹੈ, ਆ ਉਹਨਾਂ ਦਾ ਫੇਵਰੇਟ ਅੱਡਾ ਬਣ ਜਾਣਾ। 32 ਬਾਈਟਸ ਉਹਨਾਂ ਦਾ ਫੇਵਰੇਟ ਅੱਡਾ ਬਣ ਜਾਣਾ।
ਹਾਂਜੀ।
ਤੁਸੀਂ ਨਾਨ ਦੇਖ ਸਕਦੇ ਹੋ, ਬਟਰ ਨਾਨ, ਔਰ ਇਹਦੇ ਉੱਤੇ ਵੀ ਬਟਰ ਜਿਹੜਾ ਭਰ ਭਰ ਕੇ ਪਾਇਆ ਹੋਇਆ। ਸੌਫਟਨੈਸ ਜਿਹੜੀ ਹੈ ਉਹ ਬਹੁਤ ਅੱਛੀ ਹੈ, ਕਰੰਚੀ ਵੀ ਹੈ, ਔਰ ਇਹਦਾ ਵੀ ਜਦ ਜ਼ਾਇਕਾ ਇਹਦੇ ਨਾਲ ਮਿਕਸ ਹੁੰਦਾ ਬਟਰ ਨਾਨ, ਬਟਰ Chiken ਦੇ ਨਾਲ, ਅਲੱਗ ਹੀ ਫਲੇਵਰ ਬਣਦਾ। ਬਹੁਤ ਹੀ ਉਮਦਾ, ਬਹੁਤ ਹੀ ਸ਼ਾਨਦਾਰ, ਤੁਸੀਂ ਡੈਫੀਨੇਟਲੀ ਇਹਨੂੰ ਲਾਈਕ ਕਰੋਗੇ। ਵਧੀਆ।
ਭਾਜੀ, ਮਜ਼ਾ ਆ ਗਿਆ, ਇੱਕ ਪਲੇਟ ਹੋਰ।
ਸਾਲਿਆ ਬੰਦਾ ਬਣ, ਇੱਕ ਪਲੇਟ ਹੋਰ, ਇੱਕ ਪਲੇਟ ਖਾ ਕੇ ਹੋਰ ਕੀ ਕਰਨਾ?
ਜੀ, ਵਧੀਆ ਤਾਂ ਬਣਾਇਆ ਇੰਨਾ ਸ਼ੈਫ ਨੇ।
ਅੰਦਰ ਚੱਲ ਕੇ ਸ਼ੈਫ ਦੇ ਹੱਥ ਨਾ ਚਮਾ ਦੇਵਾਂ ਤੈਨੂੰ। ਆ ਜਾ ਅੰਦਰ, ਸ਼ੈਫ ਨੂੰ ਮਿਲ ਕੇ ਆਨੇ ਆ। ਤਾਂ ਇਹ ਨੇ ਜੀ ਇੱਥੋਂ ਦੇ ਸ਼ੈਫ ਸਾਹਿਬ। ਸ਼ੈਫ ਸਾਹਿਬ ਦੇ ਹੱਥਾਂ 'ਚ ਦੇਖੋ ਕਿੰਨੀ ਸਫਾਈ ਹੈ, ਤੇ ਨਾਲ ਦੀ ਨਾਲ ਕਿਚਨ ਦੀ ਗੱਲ ਕਰੀ ਤਾਂ ਅੰਦਰ ਪੂਰੀ ਤੁਹਾਨੂੰ ਸੈਨੀਟੇਸ਼ਨ ਨਜ਼ਰ ਆਏਗੀ। ਔਰ ਖਾਸ ਗੱਲ ਇਹ ਹੈ ਕਿ ਇੱਥੇ ਵੈਜ ਅਤੇ ਨਾਨ ਵੈਜ ਖਾਣਾ ਵੱਖੋ ਵੱਖ ਭਾਂਡਿਆਂ 'ਚ ਜਿਹੜਾ ਤਿਆਰ ਕੀਤਾ ਜਾਂਦਾ ਹੈ, ਔਰ ਸਵਾਦਿਸ਼ਟ ਵੀ ਬੜਾ ਹੁੰਦਾ। ਕਾਕਾ, ਕਿੰਨੀ ਸਫਾਈ ਹੈ ਅੰਦਰ?
ਵਾਧੂ ਭਾਜੀ।
ਚੰਗਾ ਲੱਗਿਆ?
ਹਾਂਜੀ ਭਾਜੀ।
ਜਦੋਂ ਸਾਫ਼ ਸੁਥਰੀ ਜਗ੍ਹਾ ਤੇ ਜਾਂਦੇ ਆ, ਵਧੀਆ ਲੱਗਦਾ ਨਾ?
ਹਾਂਜੀ, ਉਹ ਇੱਧਰ ਤਾਂ ਆਸ਼ੂ ਭਾਜੀ ਹੁਣੀ ਵੀ ਆਏ ਆ।
ਪੁੱਤ, ਸਾਰਾ ਸ਼ਹਿਰ ਹੀ ਇੱਥੇ ਆਂਦਾ। ਆ ਜਾ, ਮਿਲਦੇ ਆ ਜੀ। ਆਸ਼ੂ ਭਾਜੀ, ਫੂਡ ਕਿਹੋ ਜਿਹਾ ਲੱਗਿਆ?
ਫੂਡ ਬਹੁਤ ਵਧੀਆ ਸੀ ਭਾਜੀ, ਬਿਲਕੁਲ ਜਿੱਦਾਂ 5 ਸਟਾਰ ਹੋਟਲ ਦੇ ਹੁੰਦਾ ਨਾ, ਸੇਮ ਰੈਸਟੋਰੈਂਟ ਉਹੀ ਫੀਲਿੰਗ ਆ ਰਹੀ।
ਕੁਆਲਿਟੀ ਕਿਹੋ ਜਿਹੀ ਹੈ?
ਕੁਆਲਿਟੀ ਬਹੁਤ ਵਧੀਆ ਭਾਜੀ, ਕੁਆਲਿਟੀ ਨਾਲੋਂ ਵੱਧ ਕੁਆਂਟੀਟੀ ਬਹੁਤ ਆ।
ਪੋਰਸ਼ਨ ਬਹੁਤ ਅੱਛਾ ਦਿੰਦੇ।
ਬਹੁਤ ਵਧੀਆ।
ਅੱਛਾ, ਤੁਸੀਂ ਆਏ ਕਿਵੇਂ? ਹਲੇ ਤਾਂ ਇਹਨਾਂ ਨੇ ਸ਼ੁਰੂ ਓਪਨਿੰਗ ਵੀ ਨਹੀਂ ਕੀਤੀ, ਤੁਸੀਂ ਪਹਿਲੇ ਆ ਗਏ।
ਬਾਈ, ਜਿੱਦਾਂ ਨਾ ਮੈਂ ਇੱਥੋਂ ਲੰਘ ਕੇ ਜਾਂਦਾ ਸੀ, ਉੱਦਾਂ ਤਾਂ ਆਪਣੇ ਬੜੇ ਭਾਈ ਦਾ ਰੈਸਟੋਰੈਂਟ ਹੈ ਇਹ।
ਕਰਨ ਪਾਠਕ।
ਹਾਂਜੀ, ਆਪਣੇ ਬੜੇ ਭਰਾ ਏ। ਤੇ ਭਾਈ ਨਾ ਇੱਥੇ ਰੈਸਟੋਰੈਂਟ ਦੇ ਬਾਹਰ ਮੁੰਡਾ ਰੋਂਦਾ ਸੀਗਾ ਇੱਕ।
ਅੱਛਾ, ਇੱਥੇ ਥੜੀ ਤੇ?
ਹਾਂ, ਬਾਹਰ ਹੀ ਥੜੀ ਤੇ। ਤੇ ਉਹ ਕਹਿੰਦਾ ਵੀ ਮੇਰਾ ਨਾ ਜਿੱਦਾਂ ਬਰਥਡੇ ਆ ਤੇ ਮੇਰਾ ਵੀ ਦਿਲ ਕਰਦਾ ਰੈਸਟੋਰੈਂਟ ਕੁਛ ਖਾਣ ਨੂੰ, ਹਨਾ।
ਸਹੀ ਹੈ, ਸਹੀ।
ਮੈਂ ਕਿਹਾ ਕੋਈ ਗੱਲ ਨਹੀਂ ਵੀ ਤੂੰ ਅੰਦਰ ਆ, ਹਨਾ। ਤੇ ਅਸੀਂ ਅੰਦਰ ਲਿਆਏ, ਭਾਜੀ ਕਹਿੰਦੇ ਕੀ ਹੋਇਆ? ਮੈਂ ਕਿਹਾ ਬਾਈ ਇਹ ਤਾਂ ਇੱਦਾਂ ਇੱਦਾਂ ਰੋਂਦਾ ਸੀ। ਭਾਜੀ ਨੇ ਉਹਨੂੰ ਫ੍ਰੀ ਆਫ ਕੋਸਟ ਖਾਣ ਨੂੰ ਦਿੱਤਾ, ਠੀਕ ਆ।
ਅੱਛਾ, ਆਹ ਸਾਰਾ ਕੁਝ?
ਹਾਂ।
ਵੱਡਾ ਦਿਲ ਆ।
ਹਾਂ, ਪਰ ਬੰਦੇ ਦਾ ਦਿਲ ਬਹੁਤ ਦਲੇਰ ਆ। ਮਤਲਬ ਜਿੱਦਾਂ ਹੁਣ ਇੱਕ ਬੱਚੇ ਦੀ ਉਹਨੇ ਹੈਲਪ ਕੀਤੀ।
ਹਾਂ, ਉਹ ਯਾਦ ਰੱਖੂਗਾ ਸਾਰੀ ਜ਼ਿੰਦਗੀ।
ਸਾਰੀ ਜ਼ਿੰਦਗੀ ਯਾਦ ਰੱਖੂਗਾ ਵੀ ਕਿਸੇ ਨੇ ਮੇਰੇ ਲਈ ਇੰਨਾ ਕੀਤਾ ਜਾਂ ਮੇਰਾ ਬਰਥਡੇ ਵਧੀਆ ਮਨਾਇਆ, ਵਧੀਆ ਰਿਹਾ ਭਾਜੀ।
ਅੱਛਾ, ਹੋਰ ਵੀ ਬਹੁਤ ਸਾਰੇ ਭੈਣ ਭਰਾ ਆਏ ਆ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਨੀ ਹੈ। ਬਹੁਤ ਸ਼ੁਕਰ ਹੈ ਤੁਸੀਂ ਸਮਾਂ ਦਿੱਤਾ, thank you very much. ਅੱਛਾ, 32 ਬਾਈਟਸ ਬਾਰੇ ਕੀ ਕਹੋਗੇ ਜਿਹੜੇ ਦੇਖ ਰਹੇ ਆ?
ਮੈਂ ਇਹੀ ਕਹੂੰਗਾ ਆ ਕੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ।
ਵਿਜ਼ਿਟ ਕਰਨਾ ਚਾਹੀਦਾ ਜੀ। ਸ਼ੁਕਰੀਆ। ਸਾਥੀਓ, ਹੁਣ ਅਸੀਂ ਗੱਲਬਾਤ ਕਰਾਂਗੇ ਮੈਡਮਸ ਦੇ ਨਾਲ। ਸਾਨੂੰ 32 ਬਾਈਟਸ ਦੇ ਮੈਡਮਸ ਮਿਲੇ ਆ। ਮੈਡਮਸ, ਕੀ ਆਰਡਰ ਕੀਤਾ ਤੁਸੀਂ?
ਸਰ, ਸਪਰਿੰਗ ਰੋਲ ਔਰ Chiken ਆਰਡਰ ਕੀਤਾ ਮੈਂ ਔਰ ਟੇਸਟ ਮੈਂ ਚੈੱਕ ਕਰਕੇ ਦੱਸ ਸਕਦੀ ਹਾਂ।
ਕਿਹੋ ਤੁਸੀਂ ਚੈੱਕ ਕਰੋ ਔਰ ਦੱਸੋ ਸਾਨੂੰ ਟੇਸਟ ਕਿਹੋ ਜਿਹਾ ਇਹਨਾਂ ਦਾ। ਕ੍ਰਿਸਪੀ ਨਜ਼ਰ ਆ ਰਿਹਾ।
ਟੇਸਟੀ ਆ।
ਅੱਛਾ ਹੈ, ਬਾਕੀ ਨਾਲੋਂ ਬਿਹਤਰ ਹੈ?
ਜੀ।
ਅੱਛਾ, ਕੁਆਲਿਟੀ ਦੀ ਗੱਲ ਕਰੀਏ, ਫਰੈਸ਼ਨੈਸ ਦੀ ਗੱਲ ਕਰੀਏ?
ਹਾਂਜੀ ਸਰ।
ਠੀਕ ਹੈ।
ਜੀ।
ਤੇ ਫਿਰ ਅਗਲੀ ਵਾਰ ਕਿਹਦੇ ਨਾਲ ਆਉਂਗੇ ਜੀ? ਮੰਮੀ ਨਾਲ, ਫੈਮਿਲੀ ਨਾਲ?
ਹਾਂਜੀ, ਫੈਮਿਲੀ ਨਾਲ ਸਰ।
ਫੈਮਿਲੀ ਨਾਲ ਆਉਂਗੇ ਜੀ। ਅੱਛਾ, ਇਹਨਾਂ ਦੀ ਓਕੇ ਰਿਪੋਰਟ ਹੈ?
Okay sir.
10 ਚੋਂ ਕਿੰਨੇ ਨੰਬਰ ਦਿੰਨੇ ਆ?
10 ਤੋਂ 10।
10 ਚੋਂ 10, ਠੀਕ ਹੈ ਜੀ। ਮੈਮ, ਤੁਹਾਡਾ ਐਕਸਪੀਰੀਅੰਸ ਕਿਹੋ ਜਿਹਾ ਰਿਹਾ ਜੀ?
ਸਰ, ਮੈਂ ਟੇਸਟ ਕੀਤਾ, ਮੈਨੂੰ ਕਾਫੀ ਡਿਲੀਸ਼ੀਅਸ ਲੱਗਾ।
ਠੀਕ ਹੈ ਜੀ, ਬਾਕੀ ਨੂੰ ਆਉਣਾ ਚਾਹੀਦਾ?
ਹਾਂਜੀ।
ਰੈਕਮੈਂਡ ਕਰਦੇ ਹੋ?
ਜੀ ਸਰ।
Thank you. ਤੁਹਾਡੀ ਪਲੇਟ ਮੈਂ ਦੇਖ ਪਾ ਰਿਹਾ ਕਿ ਭਰੀ ਪਈ ਹੈ, ਤੁਹਾਡਾ ਤਜਰਬਾ ਕਿਹੋ ਜਿਹਾ ਹੈ?
ਮੈਨੂੰ ਇਹ ਬਹੁਤ ਟੇਸਟੀ ਲੱਗਾ ਆ, ਬਹੁਤ ਵਧੀਆ ਆ।
ਤੇ ਬਾਕੀ ਹੋਰ ਭੈਣਾਂ ਨੂੰ ਵੀ ਆਉਣਾ ਚਾਹੀਦਾ ਆਪਣੀ ਫੈਮਿਲੀ ਦੇ ਨਾਲ।
ਹਾਂਜੀ। ਹਾਂਜੀ।
ਕੰਫਰਟੇਬਲ ਇੱਥੇ?
ਹਾਂਜੀ।
ਠੀਕ ਹੈ। ਤਾਂ ਸਾਥੀਓ, ਮੈਡਮਸ ਤੋਂ ਬਾਅਦ ਹੁਣ ਵੀਰਾਂ ਦੀ ਵਾਰੀ। ਪਰਮਾਰ ਜੀ ਨਾਲ ਨੇ, ਸੰਦੀਪ ਸਰ ਨੇ, ਸੁਖਦੇਵ ਸਰ ਨੇ, ਔਰ ਇਹਨਾਂ ਨੇ ਆ KFC style bucket ਨੂੰ ਆਰਡਰ ਕੀਤਾ। ਦੇਖ ਕੇ ਇੱਕ ਵਾਰ ਫਿਰ ਤੋਂ ਮੂੰਹ 'ਚ ਪਾਣੀ ਆ ਰਿਹਾ, ਨਾਲ ਦੀ ਨਾਲ ਪਾਸਤਾ ਵੀ ਹੈ। ਤਾਂ ਮੈਂ ਪਹਿਲਾਂ ਪਰਮਾਰ ਸਾਹਿਬ ਤੋਂ ਪੁੱਛਦਾ, ਸਰ ਕਿਹੋ ਜਿਹਾ ਰਿਹਾ ਤਜਰਬਾ?
ਹਾਂ ਸਰ, ਬਹੁਤ ਵਧੀਆ ਰਿਹਾ। KFC style bucket ਹੈਗਾ, ਬਹੁਤ ਵਧੀਆ ਹੈਗੀ ਹੈ, ਜੂਸੀ ਹੈ ਔਰ ਕਾਫੀ ਇਹਦਾ Crunchy ਵੀ ਬਹੁਤ ਜ਼ਿਆਦਾ ਹੈ।
Crunchy?
ਔਰ ਇਸ ਟਾਈਮ ਇਹ ਫਲੇਵਰ ਵੀ ਵਧੀਆ ਔਰ ਸਭ ਤੋਂ ਵਧੀਆ ਇਸ ਟਾਈਮ ਦਾ ਇੱਥੇ ਦਾ ਮੈਂ ਖਾ ਰਿਹਾ ਜਿਹੜਾ ਮੈਂ।
ਫਲੇਵਰ ਆ ਰਿਹਾ ਸੀ? ਅੱਛਾ, ਬਾਕੀ ਨਾਲੋਂ ਵੱਖਰਾ ਕੀ ਹੈ? ਬਣਾਉਂਦੇ ਤਾਂ ਸਾਰੇ ਤਿਆਰ ਕਰਦੇ ਆ ਸ਼ਹਿਰ 'ਚ, ਪਰ ਇੱਥੇ ਵੱਖਰਾ ਕੀ ਹੈ?
ਬਹੁਤ ਜ਼ਿਆਦਾ ਉਹ ਕਈ ਵਾਰੀ ਨਾ ਆਇਲੀ ਕਰ ਦਿੰਦੇ ਆ ਜਾਂ ਫਿਰ ਉਹਦਾ ਕੋਈ ਟੇਸਟ ਨਹੀਂ ਆ ਰਿਹਾ ਹੋਵੇਗਾ, ਪਰ ਇਹਦਾ ਬਹੁਤ ਵਧੀਆ ਟੇਸਟ ਹੈ ਇਸ ਟਾਈਮ ਦਾ।
Oily ਹੋ ਜਾਂਦਾ। ਟੋਟਲੀ ਫਲੇਵਰਫੁਲ।
Totally flavour.
ਅੱਛਾ, ਇੱਕ ਗੱਲ ਨਾ ਮੇਰੀ ਕਰਨ ਨਾਲ ਗੱਲ ਹੋਈ ਸੀਗੀ, ਕਰਨ ਪਾਠਕ ਸਾਹਿਬ ਨਾਲ।
ਹਾਂਜੀ। ਹਾਂਜੀ।
ਉਹ ਕਹਿੰਦੇ ਪਰਮਾਰ ਜੀ ਨੂੰ ਇੱਕ ਗੱਲ ਕਹਿ ਦੋ, ਜਿਹੜੇ ਵੀ ਸਾਡੇ ਭੈਣ ਭਰਾ ਇੱਥੇ ਫੂਡ ਲਈ ਆਉਣਗੇ, ਫੂਡ ਖਾਣ ਆਉਣਗੇ 32 ਚ, 32 ਬਾਈਟਸ, 32 ਬਾਈਟਸ ਤੇ, ਉਹਨਾਂ ਨੂੰ ਕਹਿੰਦੇ ਪਾਰਕਿੰਗ ਫ੍ਰੀ ਕਰ ਦੇਣੀ ਆ।
ਹਾਂਜੀ, ਫ੍ਰੀ ਕਰ ਦਾਂਗੇ ਜੀ।
ਪਰਚੀ ਤੁਸੀਂ ਦੇ ਦੇਣੀ ਆ, ਲੇਕਿਨ ਪੈਸੇ ਜਿਹੜੇ ਆ ਕਰਨ ਹੋਣਾ ਨਹੀਂ ਦੇਣੇ ਆ।
ਪਰਚੀ ਅਸੀਂ ਦੇ, ਹਾਂਜੀ, ਉਹ ਅਸੀਂ ਕਰਾਂਗੇ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਮੈਂ ਸੁਖਦੇਵ ਸਰ ਤੋਂ ਪੁੱਛ ਲੈਣਾ, ਸਰ ਤੁਹਾਡਾ ਤਜਰਬਾ ਕਿਹੋ ਜਿਹਾ ਰਿਹਾ?
ਬਹੁਤ ਵਧੀਆ ਰਿਹਾ ਸਰ। ਬਹੁਤ।
ਅੱਛਾ, ਇਹ ਹੁਣ ਜਿਹੜਾ ਰੈਸਟੋਰੈਂਟ ਹੈ ਤੁਹਾਡੀ ਰੈਗੂਲਰ ਲਿਸਟ 'ਚ ਹੋਏਗਾ ਜੀ? ਆਉਂਦੇ ਰਹੋਗੇ?
ਹਾਂਜੀ ਸਰ, ਆਉਂਦੇ ਰਹਾਂਗੇ।
ਅੱਛਾ ਲੱਗਾ?
ਹਾਂਜੀ, ਫਰੈਂਡ ਨੂੰ ਵੀ ਆਪਣੇ ਨੂੰ ਕਹਾਂਗੇ ਇੱਥੇ ਆ ਕੇ ਜਾਓ ਇੱਕ ਵਾਰੀ ਜ਼ਰੂਰ।
ਠੀਕ ਹੈ ਜੀ। ਜੀ।
ਅਤੇ ਸਟਾਫ ਬਹੁਤ ਵਧੀਆ ਸਰ।
ਠੀਕ ਹੈ ਜੀ, ਕੋਆਪਰੇਟਿਵ ਹੈ।
ਕੋਆਪਰੇਟਿਵ ਹੈ।
ਸੰਦੀਪ ਭਾਜੀ, ਸਰਵਿਸ ਕਿਹੋ ਜਿਹੀ ਇਹਨਾਂ ਦੀ?
ਬਹੁਤ ਵਧੀਆ ਸਰਵਿਸ ਆ।
ਟਾਈਮ ਤੇ ਆ ਗਿਆ ਸੀ ਫੂਡ?
ਹਾਂ ਬਿਲਕੁਲ, ਬਸ 5 ਜਾਂ 7 ਮਿੰਟ ਦੇ ਵਿੱਚ ਵਿੱਚ ਆ ਗਿਆ।
ਠੀਕ ਹੈ ਜੀ। ਔਰ ਤੁਹਾਨੂੰ ਫੂਡ ਕਿਹੋ ਜਿਹਾ ਲੱਗਿਆ ਜੀ?
ਮੈਨੂੰ ਬਹੁਤ ਵਧੀਆ ਲੱਗਾ।
ਬਾਕੀ ਭਰਾਵਾਂ ਨੂੰ ਰეკਮੈਂਡ ਕਰੋਗੇ?
ਹਾਂ ਜ਼ਰੂਰ, ਸਾਰਿਆਂ ਨੂੰ ਕਹੂੰਗਾ ਵੀ ਆ ਕੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਨ।
ਚਲੋ, ਬਹੁਤ ਸ਼ੁਕਰੀਆ। ਤਾਂ ਸਾਥੀਓ, ਅੱਜ ਸਾਡਾ ਇੱਥੇ PB32 ਵਾਲਿਆਂ ਦਾ ਔਰ ਹੋਰ ਬਹੁਤ ਸਾਰੇ ਜਿਹੜੇ ਗੈਸਟ ਇੱਥੇ ਪਹੁੰਚੇ ਸੀ, ਐਕਸਪੀਰੀਅੰਸ ਬਹੁਤ ਅੱਛਾ ਰਿਹਾ ਔਰ ਬਹੁਤ ਖਾਸ ਰਿਹਾ। ਪਹਿਲੀ ਗੱਲ ਤਾਂ ਇਹ ਫੂਡ ਬਹੁਤ ਜ਼ਿਆਦਾ ਡਿਲੀਸ਼ੀਅਸ ਹੈ, ਬਹੁਤ ਉਮਦਾ ਹੈ। ਔਰ ਇਹਨਾਂ ਨੇ ਇੱਥੇ 32 ਬਾਈਟਸ ਨਾਮ ਰੱਖਿਆ, ਲੇਕਿਨ ਮੇਰਾ ਖਿਆਲ chiken ਦੇ ਅਸੀਂ 32 ਬਾਈਟਸ ਲਈਆਂ ਹੋਣੀਆਂ, ਸਵਾਦ ਸਵਾਦ ਚ ਐਨ ਚਿਊ ਕਰਕੇ ਖਾਧਾ। ਔਰ ਉਸ ਉਤਲੀ ਗੱਲ ਕਿ ਬਹੁਤ ਸਾਰੀ ਇੱਥੇ ਵੈਰਾਈਟੀ ਸਰਵ ਕਰਦੇ ਆ। ਤੁਸੀਂ ਦੇਖ ਸਕਦੇ ਹੋ, ਬਰਗਰਸ ਦੀ ਚਾਹੇ ਗੱਲ ਹੋਵੇ, ਚਾਹੇ ਫਰੈਂਚ ਫਰਾਈਜ਼, ਰੋਲਸ ਦੀ, ਮੋਮੋਸ ਵੈਜ ਨਾਨ ਵੈਜ ਦੋਨੇ, pasta, noodles non veg, noodles veg, Chinese gravy, main course ਦੀ ਗੱਲ ਕਰ ਲਈਏ ਵੈਜ ਵੀ, ਤੇ ਨਾਲ ਦੀ ਨਾਲ main course non veg, chapati, raita, salad, pizza, non veg pizza, ਹਰ ਤਰ੍ਹਾਂ ਦੀ ਵੈਰਾਈਟੀ ਇਹ ਸਰਵ ਕਰਦੇ ਆ। ਬਿਵਰੇਜਸ ਦੀ ਵੀ ਇੱਧਰ ਗੱਲ ਹੈ, shakes, mojito, soup, special tandoori non veg snacks, tandoori item veg, ਮਤਲਬ ਜੋ ਤੁਸੀਂ ਸੋਚਦੇ ਆ, ਜੋ ਤੁਸੀਂ ਰੀਲਾਂ 'ਚ ਦੇਖਦੇ ਆ, ਕੱਲੀ ਕੱਲੀ ਚੀਜ਼ ਇੱਥੇ ਸਰਵ ਕਰਦੇ ਆ। ਪਰ ਅਸੀਂ ਆਪਣੇ ਛੋਟੇ ਭਰਾ ਕੇਸ਼ਵ ਤੋਂ ਪਾਸੇ ਪੁੱਤ, ਕੇਸ਼ਵ ਤੋਂ, ਕਿਉਂਕਿ ਵੀਡੀਓ 15 ਤਰੀਕ ਨੂੰ ਪੋਸਟ ਹੋਣੀ ਹੈ, ਕੇਸ਼ਵ ਤੋਂ ਆਫਰ ਲੈਣੀ ਹੈ ਸਾਡੇ ਭੈਣ ਭਰਾਵਾਂ ਲਈ ਜਿਹੜੇ ਹੁਣ ਮਨ ਬਣਾ ਚੁੱਕੇ ਆ ਵੀ ਅਸੀਂ ਹੁਣ 32 ਬਾਈਟਸ ਤੇ ਜਾ ਕੇ ਖਾਣਾ ਖਾ ਕੇ ਆਣਾ। ਤੇ ਕੇਸ਼ਵ ਜਿਨ੍ਹਾਂ ਨੇ ਇੱਕ ਵਾਰ ਇੱਥੇ ਆ ਕੇ ਖਾਣਾ ਖਾਣਾ, ਮੈਨੂੰ ਯਕੀਨ ਹੈ ਕਿ ਉਹ ਤੁਹਾਡੇ ਰੈਗੂਲਰ ਕਸਟਮਰ ਬਣ ਜਾਣੇ ਆ।
ਸਰ, ਆਫਰ ਦਈਏ ਫਿਰ?
ਹੁਣ ਦੋ ਆਫਰ।
ਜਿਹੜਾ ਸਰ ਤੁਹਾਡੀ ਵੀਡੀਓ ਦੇਖ ਕੇ ਆਊਗਾ PB32 ਦੀ, ਲਾਈਕ ਕਰੂਗਾ, ਕਮੈਂਟ ਕਰੂਗਾ,
ਸ਼ੇਅਰ ਕਰੂਗਾ, ਸ਼ੇਅਰ।
ਸ਼ੇਅਰ ਵੀ ਕਰੂਗਾ, ਠੀਕ ਹੈ, ਉਹਨੂੰ 20% ਆਫ ਮਿਲੂਗੀ।
ਹਾਂ, ਮਤਲਬ ਸਮਝੀਏ, ਜਿਹੜਾ PB32 ਦੀ ਵੀਡੀਓ ਦੇਖ ਕੇ 32 ਬਾਈਟਸ ਤੇ ਆਊਗਾ, ਕਮੈਂਟ, ਲਾਈਕ, ਸ਼ੇਅਰ ਕਰਕੇ, ਉਹਨੂੰ 20% ਡਿਸਕਾਊਂਟ।
ਹਾਂਜੀ।
ਹੁਣ ਮੰਨ ਕੇ ਚੱਲੀਏ ਤੁਹਾਡਾ ਇੱਥੇ ਤੰਦੂਰੀ chiken 450 ਦਾ, ਕਿਉਂਕਿ ਕੁਆਂਟੀਟੀ ਬਹੁਤ ਅੱਛੀ ਦਿੰਦੇ ਆ, ਫਿਰ ਡਿਸਕਾਊਂਟ ਕਿੰਨਾ ਹੋ ਜਾਊਗਾ?
360 ਰੁਪਏ ਦਾ ਮਿਲ ਜੂਗਾ ਸਰ।
360 ਰੁਪਏ ਦਾ ਪਰ ਫੁੱਲ ਪੋਰਸ਼ਨ।
ਫੁੱਲ ਪੋਰਸ਼ਨ।
ਔਰ ਤੁਸੀਂ ਦੇਖਿਆ ਕਿ ਚਾਰ ਜਾਣੇ ਲਈ ਇੱਕ ਪੋਰਸ਼ਨ ਬਹੁਤ ਹੈ।
ਬਹੁਤ ਹੈ ਸਰ।
ਹਾਂ, ਬਾਕੀ ਜੇ ਸਾਡੇ ਵਰਗੇ ਬੰਦੇ ਹੁਣ ਫੇਰ ਤਾਂ ਖਾ ਸਕਦੇ ਦੋ ਦੋ ਪਲੇਟਾਂ, ਪਰ ਅਦਰਵਾਈਜ਼ ਚਾਰ ਜਾਣੇ ਲਈ ਇੱਕ ਪੋਰਸ਼ਨ ਬਹੁਤ ਅੱਛਾ ਹੈ।
ਬਹੁਤ ਹੈ ਸਰ।
ਇੱਕ ਕੰਪਲੀਮੈਂਟ ਦੇ ਦੇਵਾਂ, ਜਿਹੜਾ ਵੀ ਇੱਥੇ ਆ ਕੇ ਇੱਕ ਵਾਰੀ ਫੂਡ ਟਰਾਈ ਕਰੂਗਾ, ਉਹ ਬਾਰ-ਬਾਰ ਬਾਰ-ਬਾਰ ਇੱਥੇ ਆਊਗਾ। ਪਰ ਉਮੀਦ ਕਰਦੇ ਤੁਸੀਂ ਸੇਮ ਕੁਆਲਿਟੀ ਦਵੋਗੇ, ਕੋਈ ਗੜਬੜ ਨਹੀਂ ਹੋਊਗੀ?
ਸੇਮ ਦਵਾਂਗੇ। ਨਹੀਂ ਨਹੀਂ।
ਚਲੋ, ਬਹੁਤ ਸ਼ੁਕਰੀਆ, thank you Keshav.
Okay, thank you.
Address ਇੱਕ ਵਾਰੀ ਫਿਰ ਤੋਂ ਕਨਫਰਮ ਕਰ ਦਿਓ।
ਫੱਟੀ ਬਸਤਾ ਚੌਂਕ।
ਨਹਿਰੂ ਚੌਂਕ ਆਪਾਂ ਕਹਿ ਲਈਏ।
ਨਹਿਰੂ ਚੌਂਕ, ਹਾਂਜੀ।
ਹਾਂ, 32 ਬਾਈਟਸ ਤੁਹਾਨੂੰ ਨਜ਼ਰ ਆਊਗਾ ਔਰ ਤੁਹਾਡੇ ਚਿਹਰੇ ਤੇ ਵੀ 32 ਦੀ ਰੌਣਕ ਆ ਜਾਣੀ। ਕਿਉਂ ਆਈ ਰੌਣਕ? ਮਜ਼ਾ ਆ ਗਿਆ? ਹੁਣ ਜਾਣਾ ਬਲਾਚੌਰ ਕਿ ਇੱਥੇ ਆਇਆ ਕਰਨਾ? ਸਾਈਕਲ ਤੇ ਚੱਲ ਫੇਰ ਚੱਲੀਏ। ਇੱਕ ਵਾਰੀ ਟਰਾਈ ਜ਼ਰੂਰ ਕਰੋ ਯਾਰ। ਔਰ ਹਾਂ, ਨਾਲ ਦੀ ਨਾਲ ਨਹਿਰੂ ਚੌਂਕ 'ਚ ਨੋਟ ਕਰ ਲਓ 32 ਬਾਈਟਸ, 32 ਬਾਈਟਸ ਤੇ ਇੱਥੇ ਤੁਹਾਨੂੰ 16, 17 ਤੇ 18 ਤਰੀਕ ਨੂੰ ਵੀਡੀਓ ਸ਼ੇਅਰ ਕਰਕੇ ਆਉਂਗੇ ਤਾਂ 20% ਮਿਲੂਗਾ ਡਿਸਕਾਊਂਟ। ਧੰਨਵਾਦ।